ਬਣਦਾ ਹੈ, ਉਹ ਗੁਰੂ ਇੰਨਾ ਸਮਰੱਥ ਗੁਰੂ ਸੀ, ਜਿਸ ਗੁਰੂ ਪਿਤਾ ਨੇ ਆਪਣੀ ਜ਼ਿੰਦਗੀ ਦੇ ਅੰਦਰ, ਆਪਣੇ ਜੀਵਨ ਦੇ ਅੰਦਰ ਮਨੁੱਖਤਾ ਦੀ ਭਲਾਈ ਦੇ ਲਈ, ਸਮਾਜ ਦੇ ਲਈ, ਦੁਨੀਆ ਦੇ ਲਈ ਇਹੋ ਜਿਹੇ ਕ੍ਰਾਂਤੀਕਾਰੀ ਕਦਮ ਚੁੱਕੇ ਨੇ। ਉਹ ਲੋਕ ਜਿਨ੍ਹਾਂ ਲੋਕਾਂ ਨੇ ਸਮਾਜ ਦੇ ਅੰਦਰ ਕੋਈ ਨਹੀਂ ਸੀ ਪੁੱਛਦਾ, ਗੁਰੂ ਪਾਤਸ਼ਾਹ ਜੀ ਨੇ ਉਹਨਾਂ ਲੋਕਾਂ ਨੂੰ ਇਕੱਠੇ ਕਰਕੇ ਇੱਕ ਸੂਤਰ ਦੇ ਵਿੱਚ ਇਕੱਠੇ ਕਰਕੇ ਪਰੋ ਕੇ ਇੱਕ ਐਸੀ ਮਾਲਾ ਤਿਆਰ ਕੀਤੀ ਜਿਹਨੂੰ ਨਾਮ ਦਿੱਤਾ ਖਾਲਸਾ ਪੰਥ। ਤੇ ਸਾਧ ਸੰਗਤ, ਮੈਂ ਇੱਕ ਬੇਨਤੀ ਕਰਾਂ ਕਿ ਜਦੋਂ ਅਸੀਂ ਇਤਿਹਾਸ ਦੇ ਉਹ ਸੁਨਹਿਰੀ ਪੰਨੇ ਪੜ੍ਹਦੇ ਹਾਂ, ਮੈਂ ਬੇਨਤੀ ਕਰਾਂ ਗੁਰੂ ਨੂੰ ਚਿੱਤ ਦੇ ਵਿੱਚ, ਗੁਰੂ ਨੇ ਧਿਆਨ ਦੇ ਵਿੱਚ ਸਿੱਖ ਰੱਖ ਕੇ ਅਗਰ ਯਾਦ ਕਰੇ ਨਾ, ਤੇ ਕਿਉਂਕਿ ਸਮਾਂ ਸੀਮਤ ਹੈ, ਆਪਾਂ ਇੱਕ ਛੋਟੀ ਜਿਹੀ ਇਤਿਹਾਸ ਦੀ ਸਾਖੀ ਕਹਿ ਕੇ ਸਮਾਪਤੀ ਕਰਾਂਗੇ ਜੀ, ਕਿਉਂਕਿ ਜਿੱਥੇ ਪੰਥ ਦੇ ਬੜੇ ਬੜੇ ਬੁਲਾਰੇ ਇੱਥੇ ਪਹੁੰਚੇ ਨੇ, ਸਾਰਿਆਂ ਨੇ ਇਸ ਸਥਾਨ ਦੇ ਨਾਲ ਪਿਆਰ ਹੈ ਤੇ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਜੋ ਪ੍ਰਗਟ ਕਰਨੇ ਹਨ। ਹਜ਼ੂਰ ਪਾਤਸ਼ਾਹ ਮਹਾਰਾਜ ਜੀ, ਜਿਸ ਵੇਲੇ ਗੁਰਦੇਵ ਪਾਤਸ਼ਾਹ ਜੀ ਨੇ ਉਹਨਾਂ ਲੋਕਾਂ ਨੂੰ, ਮੈਂ ਬੇਨਤੀ ਕੀਤੀ, ਉਹਨਾਂ ਲੋਕਾਂ ਨੂੰ ਜਿਨ੍ਹਾਂ ਲੋਕਾਂ ਦੀ ਕੋਈ ਬਾਤ ਪੁੱਛਣ ਵਾਲਾ ਨਹੀਂ ਸੀ, ਉਹਨਾਂ ਨੂੰ ਹਜ਼ੂਰ ਨੇ ਗਲੇ ਦੇ ਨਾਲ ਲਾਇਆ। ਸਿੱਖ ਤਵਾਰੀਖ ਇਹ ਗੱਲ ਕਹਿੰਦੀ ਹੈ, ਅਨੰਦਪੁਰ ਸਾਹਿਬ ਦੀ ਉਸ ਪਾਵਨ ਪਵਿੱਤਰ ਧਰਤੀ ਦੇ ਅੰਦਰ ਸਤਲੁਜ ਦੇ ਉਸ ਕਿਨਾਰੇ ਤੇ ਗੁਰੂ ਕੇ ਸਿੱਖ ਜਿਹੜੇ ਹਨ ਅੱਜ ਇੱਕ ਬੇੜੀ ਦੇ ਵਿੱਚ ਬੈਠਦੇ ਨੇ। ਮੈਂ ਇਸ ਕਰਕੇ ਸਾਖੀ ਚੁਣੀ ਹੈ ਕਿਉਂਕਿ ਗੁਰੂ ਤੁਹਾਡੇ ਨਾਲ ਕਿੰਨਾ ਕੁ ਪਿਆਰ ਕਰਦੇ ਨੇ, ਗੁਰੂ ਸਿੱਖ ਦੇ ਨਾਲ ਕਿੰਨਾ ਪਿਆਰ ਕਰਦਾ ਹੈ। ਗੁਰੂ ਸਿੱਖ ਦਾ ਬਾਹਰਲਾ ਲਿਬਾਸ ਨਹੀਂ ਵੇਖਦਾ, ਗੁਰੂ ਸਿੱਖ ਦੇ ਅੰਦਰ ਦੀ ਭਾਵਨਾ ਵੇਖਦਾ ਕਿ ਮੇਰੇ ਸਿੱਖ ਦੀ ਭਾਵਨਾ ਕਿਵੇਂ ਦੀ ਹੈ, ਮੇਰੇ ਸਿੱਖ ਦੇ ਅੰਦਰ ਦੀ ਪੁਕਾਰ ਕਿਵੇਂ ਦੀ ਹੈ। ਗੁਰੂ ਤੁਹਾਡੀ ਪੁਕਾਰ ਸੁਣਦਾ ਜੇ। ਕਹਿਣ ਲੱਗੇ ਸਤਲੁਜ ਦੇ ਕਿਨਾਰੇ ਤੇ ਅੱਜ ਬੇੜੀਆਂ ਲੱਗੀਆਂ ਨੇ, ਉਹਨਾਂ ਬੇੜੀਆਂ ਇੱਕ ਬੇੜੀ ਤੇ ਆ ਕੇ ਗੁਰੂ ਕੇ ਸਿੱਖ ਬੈਠਦੇ ਨੇ। ਤੇ ਸਿੱਖ ਦੀ ਜ਼ਿੰਦਗੀ ਦਾ ਇੱਕ ਸੁਭਾਅ ਬੜਾ ਪਿਆਰਾ ਹੈ, ਸਿੱਖ ਜਿੱਥੇ ਬੈਠ ਜਾਵੇ ਨਾ ਉੱਥੇ ਆਪਣੇ ਗੁਰੂ ਕੀਆਂ ਬਾਤਾਂ ਕਰਦਾ ਹੈ। ਬੇਸ਼ੱਕ ਅੱਜ ਸਮਾਂ ਬਦਲ ਗਿਆ, ਨਹੀਂ ਤੇ ਸਿੱਖ ਘਰਾਂ ਦੇ ਪ੍ਰਸ਼ਾਦੇ ਵੀ ਤਿਆਰ ਕਰਦੇ ਸਨ। ਅੱਜ ਜਿਵੇਂ ਗੁਰੂ ਕੀਆਂ ਲੰਗਰਾਂ ਦੇ ਪ੍ਰਸ਼ਾਦੇ ਤਿਆਰ ਹੁੰਦੇ ਨੇ ਤੇ ਬਾਣੀ ਪੜ੍ਹੀ ਜਾਂਦੀ ਹੈ ਤੇ ਗੁਰੂ ਕੇ ਸਿੱਖ ਬਾਣੀ ਪੜ੍ਹਦੇ ਲੰਗਰ ਤਿਆਰ ਕਰਦੇ ਨੇ, ਪਰ ਉਸ ਵੇਲੇ ਸਿੱਖ ਘਰਾਂ 'ਚ ਪ੍ਰਸ਼ਾਦਾ ਘਰ ਦਾ ਵੀ ਤਿਆਰ ਕਰਦੇ ਗੁਰੂ ਕੀ ਬਾਣੀ ਪੜ੍ਹਦੇ ਸਨ। ਤੇ ਉਹ ਬਾਣੀ ਸੁਣਨ ਵਾਲੇ ਲੋਕ ਯੋਧੇ ਜਿਹੜੇ ਹਨ, ਹਰੀ ਸਿੰਘ ਨਲੂਆ, ਨਵਾਬ ਸਿੰਘ ਕਪੂਰ ਤੇ ਬੰਦਾ ਸਿੰਘ ਬਹਾਦਰ ਵਰਗੇ ਯੋਧੇ ਪੈਦਾ ਹੁੰਦੇ ਸਨ, ਕਿਉਂਕਿ ਲੰਗਰ ਇਹੋ ਜਿਹਾ ਤਿਆਰ ਹੁੰਦਾ ਸੀਗਾ। ਤੇ ਅੱਜ ਜਿਹੜੀ ਵੇਖੋ ਸਿੱਖ ਜਿੱਥੇ ਬੈਠਦਾ ਗੁਰੂ ਕੀ ਬਾਤ ਕਰਦਾ। ਕਹਿਣ ਲੱਗੇ ਅੱਜ ਬੇੜੀ ਦੇ ਵਿੱਚ ਬੈਠੇ ਨੇ ਤੇ ਬੇੜੀ 'ਚ ਬੈਠਦਿਆਂ ਗੁਰੂ ਕੀਆਂ ਬਾਤਾਂ ਕਰਦੇ ਨੇ ਤੇ ਗੁਰੂ ਕੀ ਬਾਣੀ ਪੜ੍ਹਨ ਲੱਗੇ ਤੇ ਪੜ੍ਹਦਿਆਂ ਸਿੱਖ ਗੁਰੂ ਕਾ ਸ਼ਬਦ ਪੜ੍ਹਦੇ ਨੇ, ਪ੍ਰਭ ਕੀਜੈ ਕਿਰਪਾ ਨਿਧਾਨ ਹਮ ਹਰ ਗੁਣ ਗਾਵੇਂਗੇ, ਹੂੰ ਤੁਮਰੀ ਕਰੋ ਨਿਤ ਆਸ ਪ੍ਰਭ ਮੋਇ ਕਬ ਗੱਲ, ਪ੍ਰਭ ਮੋਇ ਕਬ।
ਕਦੋਂ ਸਤਿਗੁਰ ਤੂੰ ਕਿਰਪਾ ਕਰੇਗਾ, ਸਾਨੂੰ ਗਲੇ ਦੇ ਨਾਲ ਲਾਵੇਂਗਾ? ਸਿੱਖ ਜਦੋਂ ਇਹ ਪੜ੍ਹਦੇ ਜਾ ਰਹੇ ਨੇ ਤੇ ਕਹਿਣ ਲੱਗੇ, ਉਹ ਜਿਹੜਾ ਬੇੜੀ ਚਲਾ ਰਿਹਾ ਮਲਾਹ ਹੈ ਨਾ, ਅੱਜ ਸਾਧ ਸੰਗਤ ਮਲਾਹ ਉਹਨਾਂ ਸਿੱਖਾਂ ਨੂੰ ਇੱਕ ਸਵਾਲ ਕਰਦਾ ਹੈ। ਮਲਾਹ ਦਾ ਸਿੱਖਾਂ ਨੂੰ ਸਵਾਲ ਕੀ ਹੈ? ਮਲਾਹ ਸਿੱਖਾਂ ਨੂੰ ਇਹ ਸਵਾਲ ਕਰਦਾ, ਕਹਿਣ ਲੱਗਾ, ਗੁਰੂ ਕਿਉ ਸਿੱਖੋ, ਤੁਸੀਂ ਜਿਹੜਾ ਸ਼ਬਦ ਪੜ੍ਹਦੇ ਹੋ ਮੈਨੂੰ ਇਹਦੇ ਅਰਥ ਨਹੀਂ ਪਤਾ, ਪਰ ਸੱਚ ਕਰਕੇ ਜਾਣਿਓ ਤੁਹਾਨੇ ਇਹਨੇ ਬੋਲਾਂ ਨੇ ਮੇਰਾ ਅੰਦਰ ਕੀਲ ਕੇ ਰੱਖ ਦਿੱਤਾ, ਮੈਨੂੰ ਦੱਸੋ ਕਿ ਇਹਦੇ ਅਰਥ ਕੀ ਨੇ? ਉਹਨਾਂ ਕਿਹਾ, ਓਏ ਗੁਰੂ ਸਿੱਖ ਦੀ ਇਹੋ ਜਿਹਾ ਨਾ ਕਿ ਗੁਰੂ ਅਗਰ ਗੁਰੂ ਦੀ ਆਸ ਲੈ ਕੇ ਜੀਓ ਤਾਂ ਗੁਰੂ ਜ਼ਰੂਰ ਗਲ ਨਾਲ ਲਾਉਂਦਾ। ਕਹਿੰਦਾ ਗਰੀਬਾਂ ਨੂੰ ਵੀ ਲਾਉਂਦਾ? ਕਹਿੰਦੇ ਗੁਰੂ ਗਰੀਬ ਨੂੰ ਵੀ ਗਲ ਨਾਲ ਲਾਏਗਾ? ਉਹ ਕਹਿੰਦਾ ਬਿਲਕੁਲ ਜੀ, ਗੁਰੂ ਤੇ ਸਾਰਿਆਂ ਨਾਲ ਪਿਆਰ ਕਰਦਾ, ਤੂੰ ਪਿਆਰ ਕਰਕੇ ਵੇਖ। ਸਿੱਖ ਤਵਾਰੀਖ ਨੇ ਉਹਦਾ ਨਾਮ ਲਿਖਿਆ ਜੀ ਭਾਈ ਸੈਦਾ। ਕਹਿਣ ਲੱਗੇ ਉਹਨਾਂ ਨੂੰ ਪਾਰਲੇ ਬੰਨੇ ਉਤਾਰਦਾ। ਭਾਈ ਸੈਦਾ ਘਰ ਨੂੰ ਆਉਂਦਾ ਤੇ ਸਾਧ ਸੰਗਤ, ਜਿਨ੍ਹਾਂ ਨੂੰ ਸ਼ਬਦ ਦਾ ਤੀਰ ਵੱਜ ਜਾਏ ਨਾ ਹਿਰਦੇ 'ਚ, ਸ਼ਬਦ ਦਾ ਤੀਰ ਫਿਰ ਜਿਹੜਾ ਹੈ ਨਾ, ਕਹਿਣ ਲੱਗੇ ਉਹ ਫਿਰ ਭੈੜੀਆਂ ਮੱਤਾਂ ਵਿੱਚ ਦੁਨੀਆ ਦੀ ਹੋਛੀ ਭਾਸ਼ਾ 'ਚ ਜ਼ਿੰਦਗੀ ਨਹੀਂ ਜੀਣ ਦਿੰਦਾ। ਅੱਜ ਸ਼ਬਦ ਦਾ ਤੀਰ ਵੱਜਿਆ, ਜਿਹਨੂੰ ਗੁਰਬਾਣੀ 'ਚ ਪੜ੍ਹਦੇ ਹੋ, ਹਰ ਪ੍ਰੇਮ ਬਾਣੀ ਮਨ ਮਾਰਿਆ ਅਨਿਆਲੇ ਅਨੀਆਂ ਰਾਮ ਰਾਜੇ, ਜਿਸ ਲਾਗੀ ਪੀਰ ਪਿਰਮ ਕੀ ਸੋ ਜਾਣੈ, ਜਰੀਆਂ ਜੀਵਨ ਮੁਕਤ ਸੋ ਆਖੀਐ ਮਰ ਜੀਵੈ ਮਰੀਐ, ਜਨ ਨਾਨਕ ਸਤਿਗੁਰ ਮੇਲ ਹਰ ਜਗ ਦੂਤਰ ਤਰੀਐ। ਅੱਜ ਸਾਰੀ ਰਾਤ ਸੁੱਤਾ ਨਹੀਂ, ਅੱਜ ਰਾਤ ਸੋ ਨਹੀਂ ਰਿਹਾ। ਅੱਜ ਸੈਦਾ ਸਾਰੀ ਰਾਤ ਪੜ੍ਹਦਾ, ਪ੍ਰਭ ਕੀਜੈ ਕਿਰਪਾ ਨਿਧਾਨ ਹਮ ਹਰ ਗੁਣ ਗਾਵੇਂਗੇ, ਉਹ ਤੁਮਰੀ ਕਰੋ ਨਿਤ ਆਸ ਪ੍ਰਭ ਮੋਹੇ ਕਬ ਗਲ ਲਾਵੇਂਗੇ। ਸਾਰੀ ਰਾਤ ਇਹੋ ਪੜ੍ਹਦਾ ਹੈ ਜੀ। ਸਵੇਰ ਹੁੰਦੀ ਹੈ, ਸਵੇਰ ਹੋ ਕੇ ਸੈਦੇ ਨੇ ਆ ਕੇ ਅੱਜ ਸਤਲੁਜ ਦੇ ਕਿਨਾਰੇ ਤੇ ਆਪਣੀ ਬੇੜੀ ਲੱਗੀ ਹੈ ਜੀ। ਤੇ ਭਾਈ ਸੈਦਾ ਕਹਿਣ ਲੱਗਾ, ਸਿੱਖ ਕਹਿੰਦੇ ਸਨ ਗੁਰੂ ਦੀ ਪੁਕਾਰ ਕਰੋ, ਗੁਰੂ ਜ਼ਰੂਰ ਆਉਂਦਾ। ਕਹਿਣ ਲੱਗੇ ਖੜੇ ਤੇ ਅੱਜ ਨਾਲ ਵਾਲੇ ਕਹਿੰਦੇ ਨੇ, ਸੈਦਿਆ ਤੂੰ ਅੱਜ ਬੇੜੀ ਇੱਕੋ ਥਾਂ ਤੇ ਖੜੀ ਰੱਖੀ ਹੈ, ਤੂੰ ਅੱਜ ਆਪਣੀ ਬੇੜੀ ਨੂੰ ਦੂਜੇ ਕਿਨਾਰੇ ਤੇ ਲੈ ਕੇ ਨਹੀਂ ਗਿਆ। ਕਹਿਣ ਲੱਗਾ ਨਹੀਂ, ਅੱਜ ਮੇਰੇ ਮਨ ਦੇ ਵਿੱਚ ਇਹ, ਅੱਜ ਮੈਂ ਗੁਰੂ ਕਲਗੀਧਰ ਨੂੰ ਯਾਦ ਕਰ ਰਿਹਾ, ਮੇਰਾ ਮਨ ਕਹਿੰਦਾ ਗੁਰੂ ਮਿਲਣ ਲਈ ਆਏਗਾ। ਤੇ ਨਾਲ ਵਾਲਿਆਂ ਨੇ ਪਤਾ ਕੀ ਕਿਹਾ? ਉਹ ਕਹਿੰਦੇ ਸੈਦਿਆ ਆਪਣੇ ਕੱਪੜੇ ਵੇਖੇ ਨੇ, ਜਿਹੜੇ ਤਨ ਤੇ ਤੂੰ ਕੱਪੜੇ ਪਾਏ ਵੇਖਿਆ ਤੇਰੇ ਕੱਪੜੇ 'ਚ ਮੈਲ ਕਿੰਨੀ ਹੈ, ਫੱਟੇ ਹੋਏ ਕੱਪੜੇ ਨੇ। ਆਪਣੀ ਬੇੜੀ ਵੇਖੀ ਹੈ ਜਿੱਥੇ ਕਹਿੰਦਾ ਗੁਰੂ ਬੈਠੇਗਾ, ਤੇਰੀ ਬੇੜੀ ਥਾਂ ਥਾਂ ਤੋਂ ਟੁੱਟੀ ਹੋਈ ਹੈ। ਪਰ ਮਨ 'ਚ ਵਿਸ਼ਵਾਸ ਹੈ। ਪਰ ਸ਼ਾਮ ਦਾ ਵੇਲਾ ਹੁੰਦਾ ਤੇ ਮਨ 'ਚ ਸੋਚਦਾ, ਸੈਦਿਆ ਸਾਰਾ ਦਿਨ ਲੰਘ ਗਿਆ, ਇਹ ਬੰਦੇ ਕਹਿੰਦੇ ਤੇ ਠੀਕ ਨੇ, ਮੇਰਾ ਲਿਬਾਸ ਮੇਰਾ ਚਿਹਰਾ ਵੇਖ ਕੇ ਗੁਰੂ ਮੈਨੂੰ ਦਰਸ਼ਨ ਦੇਗਾ, ਇਹ ਨਹੀਂ ਹੋ ਸਕਦਾ। ਸੈਦਿਆ ਕਿੱਥੇ ਤੂੰ ਤੇ ਕਿੱਥੇ ਗੁਰੂ। ਕਹਿਣ ਲੱਗੇ ਹੁਣ ਵਾਪਸ ਪਰਤਣ ਲੱਗਾ। ਹਜ਼ੂਰ ਪਾਤਸ਼ਾਹ ਜੀ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਆਵਾਜ਼ ਮਾਰਦੇ ਨੇ, ਕਹਿਣ ਲੱਗੇ ਸੈਦਿਆ। ਜਦੋਂ ਆਵਾਜ਼ ਮਾਰੀ ਨਾ ਮਨ 'ਚ ਹੋਇਆ ਥੋੜਾ, ਆਵਾਜ਼ ਆਈ ਹੈ, ਭਾਈ ਕਿਹਨੇ ਆਵਾਜ਼ ਮਾਰੀ? ਦੂਜੀ ਆਵਾਜ਼ ਮਾਰੀ, ਪਿੱਛੇ ਪਰਤ ਕੇ ਵੇਖਿਆ ਤੇ ਹਜ਼ੂਰ ਦੇ ਚਰਨਾਂ 'ਚ ਪੈ ਗਿਆ। ਸਾਹਿਬ ਜੀ ਬੇੜੀ 'ਚ ਬੈਠਦੇ ਨੇ, ਸਾਧ ਸੰਗਤ ਬੇੜੀ ਦੇ ਵਿੱਚ ਬੈਠੇ ਨੇ ਤੇ ਬੈਠ ਕੇ ਨਾ ਹੁਣ ਜਦੋਂ ਬੇੜੀ 'ਚ ਬੈਠ ਕੇ ਉਸ ਮਲਾਹ ਨੇ ਬੇੜੀ ਚਲਾਣੀ ਸ਼ੁਰੂ ਕੀਤੀ, ਪਰਲੇ ਕੰਢੇ ਤੇ ਪੁੱਜਿਆ, ਗੁਰੂ ਨੂੰ ਘੁਮਾਉਂਦਾ ਹੋਇਆ। ਹੁਣ ਹਜ਼ੂਰ ਪਾਤਸ਼ਾਹ ਜਦੋਂ ਉਤਰਨ ਲੱਗੇ ਨਾ, ਤੇ ਉਤਰ ਕੇ ਹੁਣ ਸੈਦਾ ਨਾ ਗੁਰੂ ਕੇ ਚਰਨਾਂ 'ਚ ਨਤਮਸਤਕ ਹੋਣ ਲੱਗਾ। ਕਹਿੰਦਾ ਹਜ਼ੂਰ, ਨਤਮਸਤਕ ਹੋਣ ਲੱਗਾ। ਗੁਰੂ ਪਾਤਸ਼ਾਹ ਕਹਿਣ ਲੱਗੇ, ਸੈਦਿਆ ਮੱਥਾ ਫਿਰ ਟੇਕ ਲਈ, ਅੱਜ ਪਹਿਲਾਂ ਉਹ ਗੱਲ ਤਾਂ ਪੂਰੀ ਕਰ ਲੈ ਜਿਹਦੀ ਸਾਰੀ ਰਾਤ ਪੁਕਾਰ ਕਰਦਾ ਸੀ। ਕਹਿਣ ਲੱਗੇ ਮਹਾਰਾਜ ਤੁਸੀਂ ਕੀ ਕਹਿੰਦੇ? ਸਾਰੀ ਰਾਤ ਕਹਿੰਦਾ ਰਿਹਾ ਕਿ ਪ੍ਰਭੂ ਮੋਹਿ ਕਬ ਗਲ ਲਾਵੇਂਗੇ, ਹੁਣ ਗਲ ਲਾਉਣ ਦਾ ਵੇਲਾ ਆਇਆ ਤੇ ਪੈਰਾਂ 'ਚ ਪੈ ਰਹੇ ਆ, ਮੇਰੇ ਗਲੇ ਨਾਲ ਲੱਗ ਜਾਏ। ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ, ਚਰਨ ਸ਼ਰਨ ਗੁਰ ਏਕ ਪਿੰਡਾ ਜਾਏ ਚੱਲ, ਸਤਿਗੁਰ ਕੋਟ ਪਿੰਡਾ ਆਗੇ ਹੋਏ ਲੈ। ਕਰੋੜਾਂ ਪਿੰਡੇ ਚੱਲ ਕੇ ਗੁਰੂ ਲੈਣ ਲਈ ਆਉਂਦਾ ਜੀ, ਪਰ ਸਿੱਖ ਦਾ ਅਕੀਦਾ, ਸਿੱਖ ਦਾ ਵਿਸ਼ਵਾਸ ਗੁਰੂ ਤੇ ਹੋਣਾ ਚਾਹੀਦਾ। ਹਜ਼ੂਰ ਨੇ ਆਪਣੀ ਜੇਬ ਦੇ ਵਿੱਚੋਂ ਪੈਸੇ ਕੱਢੇ ਤੇ ਉਸ ਮਲਾਹ ਨੂੰ ਦੇਣ ਲੱਗੇ। ਉਸ ਮਲਾਹ ਦਾ ਜਵਾਬ ਪਤਾ ਕੀ ਸੀ ਸੈਦੇ ਦਾ? ਕਹਿਣ ਲੱਗਾ ਮਹਾਰਾਜ ਮੈਂ ਤੁਹਾਡੇ ਕੋਲੋਂ ਪੈਸੇ ਨਹੀਂ ਲੈ ਸਕਦਾ। ਪਾਤਸ਼ਾਹ ਕਹਿਣ ਲੱਗੇ ਸੈਦਿਆ ਕਿਉਂ? ਕਹਿਣ ਲੱਗਾ ਮਹਾਰਾਜ ਇਸ ਕਰਕੇ ਨਹੀਂ ਲੈ ਸਕਦਾ, ਸਾਡੇ ਮਲਾਹ ਲੋਕਾਂ ਦਾ ਇੱਕ ਨਿਯਮ ਬਣਿਆ। ਕਹਿਣ ਲੱਗੇ ਕੀ? ਕਹਿੰਦੇ ਇੱਕ ਮਲਾਹ ਦੂਜੇ ਮਲਾਹ ਦੇ ਕੋਲੋਂ ਪੈਸੇ ਨਹੀਂ ਲੈਂਦਾ, ਇੱਕ ਮਲਾਹ ਦੂਜੇ ਮਲਾਹ ਕੋਲੋਂ ਪੈਸੇ ਨਹੀਂ ਲੈਂਦਾ। ਮਹਾਰਾਜ ਮਹਾਰਾਜ ਕਹਿਣ ਲੱਗੇ ਸੈਦਿਆ, ਜਦੋਂ ਇਹ ਗੱਲ ਕਹੀ ਤੇ ਭਾਈ ਸੈਦਾ ਕਹਿੰਦਾ, ਭਾਈ ਸੈਦੇ ਨੇ ਜਦੋਂ ਇਹ ਬਚਨ ਕਿਹਾ, ਹਜ਼ੂਰ ਕਹਿਣ ਲੱਗੇ ਸੈਦੇ ਇਹ ਕਿਹੜੀ ਗੱਲ ਕਹਿ ਰਹੇ ਕਿ ਇੱਕ ਮਲਾਹ ਦੂਜੇ? ਕਹਿਣ ਲੱਗੇ ਮਹਾਰਾਜ ਮੈਂ ਮਲਾਹ ਹਾਂ, ਇਹ ਦੁਨਿਆਵੀ ਬੇੜੀ ਚਲਾਉਂਦਾ, ਇੱਥੋਂ ਲੋਕਾਂ ਨੂੰ ਪਰਲੇ ਬੰਨੇ ਤੇ ਉਤਾਰਦਾ, ਪਰ ਮੇਰੇ ਪਾਤਸ਼ਾਹ ਤੂੰ ਇਹੋ ਜਿਹਾ ਮਲਾਹ ਹੈ ਜਿਹੜਾ ਇਸ ਦੁਨੀਆ ਤੋਂ, ਸੰਸਾਰ ਤੋਂ, ਭਵਜਲ ਤੋਂ ਮੇਰੇ ਵਰਗਿਆਂ ਕਈਆਂ ਨੂੰ ਪਾਰ ਉਤਾਰਨ ਵਾਲਾ ਹੈ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਆ ਕਿਉਂਕਿ ਪ੍ਰਬੰਧਕਾਂ ਨੇ ਸਮਾਂ ਦੇ ਕੇ ਨਵਾਜਿਆ। ਮੈਂ ਇੱਥੇ ਦੀ ਸਮੁੱਚੀ ਪ੍ਰਬੰਧਕ ਕਮੇਟੀ ਦਾ, ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਜਿਨ੍ਹਾਂ ਨੇ ਅਨੇਕਾਂ ਹੀ ਥਾਵਾਂ ਤੇ ਕਾਰ ਸੇਵਾ, ਚਾਹੇ ਉਹ ਅੰਮ੍ਰਿਤਸਰ ਦੀ ਧਰਤੀ ਹੋਏ, ਪਟਨਾ ਸਾਹਿਬ ਦੀ ਧਰਤੀ ਹੋਏ, ਬਹੁਤ ਹੀ ਪਿਆਰ ਦੇ ਨਾਲ ਜੰਮੂ ਕਸ਼ਮੀਰ ਦੀ ਸਾਡੀ ਧਰਤੀ ਤੇ ਉੱਥੇ ਵੀ ਇਹਨਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪਾਵਨ ਅਸਥਾਨ ਜੋ ਹੈ ਬਣ ਰਿਹਾ ਹੈ, ਉੱਥੇ ਵੀ ਕਾਰ ਸੇਵਾ ਚੱਲ ਰਹੀ ਹੈ ਤੇ ਸਾਰੇ ਇਹਨਾਂ ਦੇ ਨਾਲ ਪਿਆਰ ਕਰਦੇ ਨੇ। ਪੰਜਾਬ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇਸ ਧਰਤੀ ਤੇ ਪਹੁੰਚ ਕੇ ਤੇ ਇਸ ਪਾਵਨ ਪਵਿੱਤਰ ਅਸਥਾਨ ਤੇ ਨਤਮਸਤਕ ਹੁੰਦੇ ਨੇ। ਮੈਂ ਇੱਥੇ ਪਹੁੰਚੀ ਸਰਬੱਤ ਸੰਗਤ ਦਾ ਜਿੱਥੇ ਦਿਲ ਦੀਆਂ ਗਹਿਰਾਈਆਂ ਨਾਲ ਧੰਨਵਾਦ ਕਰਦਾ, ਸਰਬੱਤ ਸੰਗਤ ਨੂੰ ਹਜ਼ੂਰ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਹਜ਼ੂਰ ਅੱਗੇ ਅਰਦਾਸ ਕਰਦੇ ਹਾਂ, ਮਹਾਰਾਜ ਕਿਰਪਾ ਕਰ ਅਸੀਂ ਇਸੇ ਤਰ੍ਹਾਂ ਪੰਥ ਦੀ ਇਸ ਵਿਚਾਰਧਾਰਾ ਦੇ ਨਾਲ ਜੁੜੇ ਰਹੀਏ ਤਾਂ ਕਿ ਸਾਡੇ ਪੁਰਬ ਮਨਾਉਣੇ ਸਫਲ ਹੋ ਜਾਣ। ਸਾਰਿਆਂ ਦਾ ਕੋਟਾਨ ਕੋਟ ਧੰਨਵਾਦ। ਅੰਤ ਵਿੱਚ ਮੈਂ ਸਭ ਤੋਂ ਵੱਧ ਸ਼ੁਕਰਾਨਾ ਧੰਨ ਗੁਰੂ ਗ੍ਰੰਥ ਸਾਹਿਬ ਦਾ ਕਰਦਾ ਆਇਆ, ਸੰਗਤ ਤੋਂ ਖਿਮਾ ਮੰਗਦਾ ਜੀ। ਵਿਚਾਰਾਂ ਕਰਦਿਆਂ ਬੇਅੰਤ ਭੁੱਲਾਂ ਹੋਈਆਂ, ਭੁੱਲਾਂ ਮੇਰੀਆਂ, ਬਚਨ ਮੇਰੇ ਗੁਰਦੇਵ ਦਾ ਜਾਣਿਓ, ਕਿਰਪਾ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ ਹੈ। ਮੈਂ ਬੇਨਤੀ ਕਰਦਾ ਹਾਂ ਬਾਬਾ ਗੁਰਨਾਮ ਸਿੰਘ ਜੀ ਨੂੰ ਕਿ ਸਾਡੇ ਬਹੁਤ ਸਤਿਕਾਰਯੋਗ ਤਖਤ ਸ੍ਰੀ ਹਰਿਮੰਦਰ ਜੀ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਸਾਹਿਬ ਜੀ ਦਾ ਸਨਮਾਨ ਕਰਨ। ਬਾਬਾ ਜੀ, ਬਾਬਾ ਗੁਰਨਾਮ ਸਿੰਘ ਜੀ। ਆ ਮਹਾਰਾਜ ਜੀ ਸਰੋਪਾ ਲਓ ਜੀ। ਇੱਕ ਸਰਦਾਰ ਇੰਦਰਜੀਤ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਸਨਮਾਨ ਪ੍ਰਾਪਤ ਕਰਨ, ਕਿਉਂਕਿ ਭਾਈ।